ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਹੀ ਭੈਣ ਭਰਾਵਾਂ ਵੀਰਾਂ ਨੂੰ ਜੀ। ਤੇ ਭਰਾਵੋ, ਅੱਜ ਖੜ੍ਹੇ ਆਂਗੇ ਮੇਰੇ ਸਰਦੂਲਗੜ੍ਹ ਇਲਾਕੇ ਦੇ ਨਾਲ ਲੱਗਦਾ ਪਿੰਡ ਖੈਰਾ ਖੁਰਦ, ਜ਼ਿਲ੍ਹਾ ਮਾਨਸਾ, ਜਿੱਥੇ ਕਿ ਭਰਾ ਨੇ 1 ਏਕੜ ਦੇ ਵਿੱਚ ਆਪਣਾ ਸਜਾਵਟੀ ਬੂਟੇ, ਫਲਾਂ ਵਾਲੇ ਬੂਟੇ ਤੇ ਜਿਹੜੇ ਡੈਕੋਰੇਸ਼ਨ ਵਾਲੇ ਬੂਟੇ, ਬਹੁਤ ਸੋਹਣਾ ਭਰਾ ਨੇ ਕੰਮ ਕੀਤਾ ਹੋਇਆ ਹੈਗਾ। ਜੇ ਕਿਸੇ ਭਰਾ ਨੂੰ ਜ਼ਰੂਰਤ ਹੋਵੇ ਤਾਂ ਤੁਹਾਨੂੰ ਦੂਰ ਦੁਰਾਡੇ ਭੱਜਣ ਦੀ ਲੋੜ ਨਹੀਂ। ਤੁਸੀਂ ਸਰਦੂਲਗੜ੍ਹ ਦੇ ਨਾਲ ਹੀ ਪਿੰਡ ਖੈਰਾ ਖੁਰਦ, ਜ਼ਿਲ੍ਹਾ ਮਾਨਸਾ, ਜਿਹੜੀ ਖੈਰੇ ਤੋਂ ਆਲੂਪੁਰ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਪਰ ਭਰਾ ਦੀ ਨਰਸਰੀ ਹੈ। ਤੇ ਭਰਾ ਦੀ ਤੁਸੀਂ ਨਰਸਰੀ ਦੇ ਵਿੱਚ ਆ ਕੇ ਦੇਖ ਸਕਦੇ ਹੋ ਫਲਾਂ ਵਾਲੇ ਬੂਟੇ, ਫੁੱਲਾਂ ਵਾਲੇ, ਸਜਾਵਟੀ, ਤੇ ਲਿਜਾ ਸਕਦੇ ਹੋ। ਤੇ ਭਰਾ ਨੇ ਡੈਮੋ ਦੇ ਤੌਰ ਤੇ ਬੂਟੇ ਲਾਏ ਵੀ ਹੋਏ ਨੇ। ਇੱਧਰ ਜਿਹੜੇ ਇਹ ਬੂਟੇ ਪਏ ਆ, ਇਹ ਸਾਰੇ ਸਜਾਵਟੀ ਬੂਟੇ ਨੇ, ਹਨਾ ਵੀਰ?
ਹਾਂ, ਇਹ ਸਜਾਵਟੀ ਬੂਟੇ ਇੱਧਰ।
ਅੱਛਾ।
ਇੰਡੋਰ ਤੇ ਮਤਲਬ ਜਿਹੜੇ ਗਮਲਿਆਂ 'ਚ ਅੰਦਰ ਰੱਖਦੇ ਨਾ ਛਾਵੇਂ, ਉਹ ਹੈਗੇ ਤੇ ਫੁੱਲਾਂ ਵਾਲੇ ਹੈਗੇ ਇੱਧਰ।
ਅੱਛਾ।
ਤੇ ਇੱਧਰ ਆਊਟਡੋਰ ਜਿਹੜੇ ਆਹ ਡਿਸਪਲੇ ਬਣਾ ਰੱਖੀ ਹੈ।
ਹਾਂ ਹਾਂ।
ਇਹ ਮਤਲਬ ਅੰਦਰ ਜਿਵੇਂ ਕੋਰੀਅਨ ਘਾਹ ਲਾ ਰੱਖਿਆ ਹੈ, ਬਾਹਰ ਸਿਲੈਕਸ਼ਨ ਨੰਬਰ 1। ਤੇ ਜਿਹੜੇ ਆਊਟਡੋਰ ਸਾਰੇ ਪਲਾਂਟਸ ਅਸੀਂ ਨਾ ਛੋਟੇ ਛੋਟੇ ਸਾਰੇ ਲਾ ਰੱਖੇ ਆ।
ਵੀ ਡੈਮੋ ਦੇ ਤੌਰ ਤੇ ਲਾਏ ਹੋਏ ਨੇ।
ਤੇ ਥੈਲੀ 'ਚ ਨਹੀਂ ਪਤਾ ਲੱਗਦਾ ਵੀ ਬੂਟਾ ਕਿਸ ਤਰ੍ਹਾਂ ਦਾ ਬਣੇਗਾ।
ਅੱਛਾ, ਵੀ ਜਿਹੜਾ ਕੋਈ ਵੀ ਬੂਟਾ ਕਿਸੇ ਵੀਰ ਨੇ ਲੈ ਕੇ ਜਾਣਾ, ਉਹ ਤੁਸੀਂ ਇੱਥੇ ਦਿਖਾ ਸਕਦੇ ਹੋ।
ਹਾਂ, ਉਹ ਦੇਖ ਪਸੰਦ ਕਰਕੇ ਲੈ ਕੇ ਜਾ ਸਕਦਾ ਹੈ।
ਠੀਕ ਆ। ਤੇ ਨਾਲ ਨਾਲ ਇੱਕ ਹੋਰ ਗੱਲ ਦੱਸ ਦਈਏ, ਵੀਰ ਅਨਿਲ ਦਾ ਇੱਥੇ ਭਰਾ ਦਾ ਨਾਲ ਨਾਲ ਗੰਡੋਆ ਖਾਦ ਦਾ ਕੰਮ ਵੀ ਹੈ। ਜੇ ਕਿਸੇ ਨੇ ਕੋਈ ਖਾਦ ਵਗੈਰਾ ਲਿਜਾਣੀ ਹੋਵੇ ਤਾਂ ਤੁਸੀਂ ਖਾਦ ਵੀ ਲਿਜਾ ਸਕਦੇ ਹੋ। ਤੇ ਗਮਲੇ ਵਗੈਰਾ ਸਾਰਾ ਬਹੁਤ ਵਧੀਆ ਕੰਮ ਆ, ਤੁਸੀਂ ਆ ਕੇ ਇੱਕ ਵਾਰ ਜ਼ਰੂਰ ਦੇਖਿਓ, ਖੈਰਾ ਆਰਗੈਨਿਕ ਨਰਸਰੀ। ਤੇ ਬਾਈ ਇੱਥੇ ਜਿਹੜਾ ਸਬਜ਼ੀਆਂ ਦਾ ਕੰਮ ਵੀ ਕਰਦਾ, ਉਹ ਆਰਗੈਨਿਕ ਹੀ ਕਰਦਾ। ਤੇ ਜਿੰਨੇ ਪ੍ਰਕਾਰ ਦੇ ਬੂਟੇ, ਕਿਹੜੇ ਕਿਹੜੇ ਪ੍ਰਕਾਰ ਦੇ ਪਏ ਨੇ ਇੱਥੇ?
ਬੂਟੇ ਹਰ ਤਰ੍ਹਾਂ ਦੇ ਜੀ, ਸਜਾਵਟੀ ਨੇ, ਫਲਾਂ ਵਾਲੇ ਨੇ, ਮੈਡੀਸਨ ਪਲਾਂਟ ਹੈਗੇ ਆ। ਤੇ ਉਹ ਅਸੀਂ ਹਰੇਕ ਫਰੂਟ ਪਲਾਂਟ ਦਾ ਲਾ ਰੱਖਿਆ ਹੈ। ਜਿਵੇਂ ਉਹ ਦੇਖੋ ਤੁਹਾਡੇ ਸਾਹਮਣੇ ਅਮਰੂਦ ਹੈ।
ਆ ਜਾਓ ਆਪਾਂ।
ਫੋਰ ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ।
ਤੇ ਵੀ ਕੋਈ ਜਿਵੇਂ ਚੀਕੂ ਵਗੈਰਾ ਨੇ ਹਨਾ, ਅੰਬ ਹੋ ਗਏ।
ਹਾਂਜੀ। ਹਾਂ, ਇਹ ਸਾਰੇ ਸਾਰੇ ਫਰੂਟ ਪਲਾਂਟ ਹੈ ਜੀ।
ਠੀਕ ਆ।
ਤੇ ਆਹ ਜਿਵੇਂ ਅਮਰੂਦ, ਆਹ ਦੇਖੋ ਅਮਰੂਦ, ਇਹ ਤਾਈਵਾਨ ਪਿੰਕ ਹੈ, ਇਹ ਲੱਗਾ ਹੋਇਆ ਹੈ।
ਅੱਛਾ, ਤਾਈਵਾਨ ਪਿੰਕ।
ਹਾਂ, ਇਹ ਪਪੀਤਾ ਅਸੀਂ ਇਹ ਤਿਆਰ ਆਪ ਕਰਦੇ ਹਾਂ, ਪੂਨੇ ਦੀ ਵੈਰਾਈਟੀ ਆ।
ਅੱਛਾ।
ਰੈੱਡ ਲੇਡੀ 786।
ਠੀਕ ਹੈ।
ਇਹ ਅਸੀਂ ਮਤਲਬ ਹੁਣ ਇਹਨੂੰ ਫਰੂਟਿੰਗ ਆਊਗੀ ਅਗਸਤ ਵਿੱਚ ਜਾ ਕੇ।
ਠੀਕ ਹੈ।
ਤੇ ਲਾਏ ਹੋਏ, ਗਾਹਾਂ ਹੋਰ ਵੀ ਲਾ ਰੱਖੇ ਬੂਟੇ। ਅਸੀਂ ਸੁਹਾਂਜਣਾ ਬਹੁਤ ਲਾਇਆ, ਸੁਹਾਂਜਣਾ ਦੇਖੋ ਤੁਹਾਡੇ ਸਾਹਮਣੇ ਹੈ।
ਸੁਹਾਂਜਣਾ।
ਹਾਂਜੀ।
ਠੀਕ ਹੈ।
ਮੈਡੀਸਨ ਪਲਾਂਟ ਹੈ ਜੀ।
ਠੀਕ ਆ, ਜਿਹੜੇ ਮੈਡੀਸਨ ਪਲਾਂਟ ਆ ਉਹ ਵੀ ਤੁਹਾਡੇ ਕੋਲ ਇੱਥੇ ਹੈਗੇ ਆ ਬੂਟੇ, ਜੇ ਕਿਸੇ ਨੇ ਲਿਜਾਣੇ?
ਇਲਾਇਚੀ, ਕੜੀ ਪੱਤਾ, ਇਹ ਸਾਰੇ ਹੈਗੇ। ਹਲਦੀ ਵੀ ਅਸੀਂ ਲਾਉਣੇ ਆ।
ਅੱਛਾ।
ਹਾਂਜੀ।
ਤੇ ਕੋਈ ਸਾਰੇ ਤਰ੍ਹਾਂ ਦੇ ਬੂਟੇ ਪਏ ਨੇ, ਜਿਵੇਂ ਜਾਮਣਾਂ ਦੇ ਪਏ ਆ ਹਨਾ?
ਹਾਂ, ਟੋਟਲ।
ਸੰਤਰੇ ਪਏ ਆ, ਅੰਬ ਪਏ ਨੇ। ਤੇ ਆਹ ਇੱਧਰ ਕਿਹੜੇ ਕਿਹੜੇ ਆ ਗਏ?
ਆ ਜਿਵੇਂ ਆਹ ਪੈਨਸਿਲ ਪੈਨ, ਇਹ ਓਰਨਾਮੈਂਟਲ ਹੈ, ਸਜਾਵਟੀ ਨੇ ਕੁਝ।
ਅੱਛਾ, ਸਜਾਵਟੀ ਆ ਗਏ ਇੱਧਰ ਫਿਰ।
ਹਾਂਜੀ। ਉਧਰ ਅਸੀਂ ਜਿਵੇਂ ਆਹ ਫਰੂਟ ਗਾਰਡਨ ਤਿਆਰ ਕਰ ਰਹੇ, ਬੂਟੇ ਹੁਣ ਐਤਕੀ ਮਾਰਚ ਦੇ ਵਿੱਚ ਲਾਏ ਸੀਗੇ, ਵਿੱਚ ਪਪੀਤਾ ਵੀ ਲੱਗਾ ਹੋਇਆ ਦੇਖੋ।
ਠੀਕ।
ਤੇ ਬੈੱਡਾਂ ਵਿੱਚ ਅਸੀਂ ਮਤਲਬ ਹੁਣ ਗਾਹਾਂ ਜਿਵੇਂ ਹਲਦੀ ਲਾ ਤੁਸੀਂ ਦੇਖ ਰਹੇ ਹੋ।
ਹਾਂ ਹਾਂ ਹਾਂ।
ਹੁਣ ਇਹਦੇ ਵਿੱਚ ਅਸੀਂ ਸਬਜ਼ੀ ਵੀ ਵਿੱਚ ਲੈ ਲਾਂਗੇ।
ਅੱਛਾ, ਨਾਲ ਨਾਲ ਸਬਜ਼ੀ ਦਾ ਕੰਮ ਵੀ ਆ। ਵਧੀਆ। ਤੇ ਜਿਹੜਾ ਕਿ ਗੰਡੋਆ ਖਾਦ ਦਾ ਬਹੁਤ ਵਧੀਆ।
ਜੇ ਕਿਸੇ ਵੀਰ ਨੇ ਖਾਦ ਵਗੈਰਾ ਲਿਜਾਣੀ।
ਇਹ ਦੇਖੋ, ਕਿਉਂਕਿ ਦੇਖੋ, ਜੇ ਪੌਦੇ ਲੈ ਕੇ ਜਾਣਗੇ, ਪੌਦੇ ਨੂੰ ਖੁਰਾਕ ਚਾਹੀਦੀ ਹੈ। ਆਪਾਂ ਆਮ ਕੱਲੇ ਕੀ ਹੈ, ਪਾਣੀ ਦੇਈ ਜਾਂਦੇ ਆ ਤਾਂ ਖੁਰਾਕ ਪੂਰੀ ਨਹੀਂ ਹੁੰਦੀ। ਉਹਨਾਂ ਨੂੰ ਪੂਰੇ ਨਿਊਟ੍ਰੀਸ਼ਨ ਚਾਹੀਦਾ ਹੈ। ਤਾਂ ਆਹ ਜਿਹੜੀ ਗੰਡੋਆ ਖਾਦ ਹੈ, ਦੇਖੋ ਹੁਣ ਇਹ ਵੀ ਅਸੀਂ ਨੈਚੁਰਲੀ ਤਿਆਰ ਕਰ ਰਹੇ ਹਾਂ। ਇਹ ਦਰਖਤ ਲਾ ਰੱਖੇ ਅਸੀਂ, ਇਹਨਾਂ ਦੀ ਛਾਂ ਵਿੱਚ ਤਿਆਰ ਹੁੰਦੀ ਹੈ। ਤੇ ਜਿਹੜੇ ਸੁਹਾਂਜਣਾ ਲਾ ਰੱਖਿਆ, ਇਹਦੇ ਪੱਤੇ ਡਿੱਗਦੇ ਆ ਤੇ ਉਹ ਵੀ ਕੰਪੋਸਟ ਬਣ ਜਾਂਦੀ ਹੈ।
ਠੀਕ ਹੈ।
ਇਹਦਾ ਪਰਪਸ ਇਹ ਹੈ, ਨਾ ਛਾਂ ਦਿੰਦੇ, ਨਾਲ ਇਹਦੇ ਪੱਤਿਆਂ ਦੀ ਕੰਪੋਸਟ ਬਣ ਜਾਂਦੀ ਹੈ।
ਬਣ ਜਾਂਦੀ ਹੈ।
ਹਾਂਜੀ।
ਤੇ ਬਹੁਤ ਵਧੀਆ ਭਰਾ ਨੇ ਕੰਮ ਕੀਤਾ ਹੋਇਆ ਹੈਗਾ ਨਰਸਰੀ ਦਾ। ਤੇ ਇੱਕ ਵਾਰ ਵੀਰ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਅਨਿਲ ਨੂੰ। ਤੇ ਵੀਰ, ਆਪਣਾ ਨੰਬਰ ਤੁਸੀਂ ਬੋਲ ਦਿਓ।
ਨੰਬਰ ਮੇਰਾ ਜੀ 9991822333।
ਠੀਕ ਹੈ ਜੀ। ਤੇ ਭਰਾ ਦਾ ਚੈਨਲ ਵੀ ਆ, ਤੇ ਉਹ ਵੀ ਤੁਸੀਂ ਵੀਰੋ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ। ਕੀ ਨਾਮ ਵੀਰ ਅਨਿਲ ਚੈਨਲ ਦਾ?
ਖੈਰਾ organic farm.
Khaira organic farm ਵੀਰ ਦਾ ਚੈਨਲ ਆ, ਤੇ ਵੀਰ ਦੀਆਂ ਸਾਰੀਆਂ ਵੀਡੀਓ ਬੂਟਿਆਂ ਦੇ ਬਾਰੇ, ਬੂਟਿਆਂ ਦੀ ਦੇਖ ਰੇਖ ਬਾਰੇ, ਉਹ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਵਾਰ ਪਿੰਡ ਖੈਰਾ ਖੁਰਦ, ਜ਼ਿਲ੍ਹਾ ਮਾਨਸਾ, ਜਿਹੜਾ ਖੈਰੇ ਤੋਂ ਆਲੂਪੁਰ ਨੂੰ ਰੋਡ ਜਾਂਦਾ, ਉਸ ਰੋਡ ਤੇ ਭਰਾ ਦੀ ਨਰਸਰੀ ਹੈ ਤੇ ਤੁਸੀਂ ਆ ਕੇ ਬੂਟੇ ਲਿਜਾ ਸਕਦੇ ਹੋ। ਬਾਕੀ ਤੁਸੀਂ ਦੇ ਸਕਦੇ ਹੋ, ਤੁਹਾਡਾ ਜੀ ਮੱਲੋ ਮੱਲੀ ਤੁਹਾਡਾ ਦਿਲ ਕਰੂਗਾ ਵੀ ਇੱਥੋਂ ਅਸੀਂ ਬੂਟੇ ਲੈ ਕੇ ਜਾਈਏ ਤੇ ਆਪਣੇ ਘਰੇ ਲਗਾਈਏ।
ਹੁਣ ਕਈ ਵਾਰ ਮੈਨੂੰ ਕਹਿੰਦੇ ਨੇ ਤੁਸੀਂ ਹਾਈਵੇ ਤੇ ਨਰਸਰੀ ਲੈ ਕੇ ਆਓ ਆਪਦੀ। ਉੱਥੇ ਮੈਨੂੰ ਲਿਮਿਟਿਡ ਏਰੀਆ ਮਿਲਣਾ ਸੀ, ਕਨਾਲ 2 ਕਨਾਲ ਵੀ ਆਪਾਂ ਠੇਕੇ ਤੇ ਲੈਂਦੇ। ਇਹੋ ਜਿਹਾ ਪੂਰਾ ਸਿਸਟਮ ਨਹੀਂ ਸੀ ਬਣਾ ਸਕਦਾ। ਹੁਣ ਆਪਾਂ 3 ਕਿੱਲੇ ਇੱਥੇ ਰੋਕ ਰੱਖੇ ਆ।
ਨਹੀਂ ਬਣਾ ਸਕਦਾ। ਠੀਕ ਹੈ।
ਵੀ ਨਰਸਰੀ ਵੀ ਹੈਗੀ, ਗੰਡੋਆ ਖਾਦ ਦਾ ਸਿਸਟਮ ਵੀ ਹੈਗਾ। ਤੇ ਕੁਦਰਤੀ ਖੇਤੀ ਅਸੀਂ 1.25 ਕਿੱਲੇ 'ਚ ਸਬਜ਼ੀ ਲਾਉਣੇ ਆ ਬਿਨਾਂ ਰੇਹ ਸਪਰੇ ਤੋਂ।
ਬਿਨਾਂ।
ਉਹ ਵੀ ਕੋਈ ਬੰਦਾ ਸਿੱਖਣਾ ਚਾਹੁੰਦਾ ਹੈ ਵੀ ਕਿਸ ਤਰ੍ਹਾਂ ਤਿਆਰ ਹੁੰਦੀ ਹੈ, ਉਹ ਵੀ ਆਪਾਂ ਉਹਦੀ ਫ੍ਰੀ ਆਫ ਕੋਸਟ ਟ੍ਰੇਨਿੰਗ ਹੁੰਦੀ ਹੈ।
ਠੀਕ ਹੈ।
ਹਰ ਸੰਡੇ ਨੂੰ ਅਸੀਂ ਮੇਰੇ ਕੋਲ ਆਉਂਦੇ ਆ ਤਾਂ ਉਹ ਵੀ ਅਸੀਂ ਮਤਲਬ ਦੱਸਦੇ ਹਾਂ।
ਟ੍ਰੇਨਿੰਗ ਦਿੰਦੇ ਹੋ ਵੀ?
ਹਾਂ।
ਠੀਕ ਹੈ।